ਅਜਨਾਲਾ ਤੋਂ ਚੁਗਾਵਾ ਰੋਡ ਨੂੰ ਜਾਣ ਵਾਲੀ ਗਿਆਰਾਂ ਕਰੋੜ ਦੀ ਲਾਗਤ ਦੇ ਨਾਲ ਬਣਨ ਰਹੀ ਸੜਕ ਦਾ ਕੰਮ ਜਿਹੜਾ ਹੈ ਸ਼ੁਰੂ ਹੋਇਆ ਹੈ ਤੇ ਮੌਕੇ ਤੇ ਹੀ ਪਹੁੰਚ ਕੇ ਪੰਜਾਬ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਦੇ ਰਾਜ ਦੇ ਦੌਰਾਨ ਅਜਨਾਲਾ 'ਚ ਰਿਕਾਰਡ ਤੋੜ ਸੜਕਾਂ ਬਣਾਈਆਂ ਜਾ ਰਹੀਆਂ ਨੇ। ਇਹ ਸੜਕ ਜੋ ਅਜਨਾਲੇ ਦੇ ਜਿਹੜਾ ਹੈ ਚੁਗਾਵਾਂ ਜਗਾਵਾਂ ਨੂੰ ਜੋੜਦੀ ਹੈ ਅਤੇ ਪਿਛਲੇ ਪੰਦਰਾਂ ਸਾਲਾਂ ਤੋਂ ਇਸ ਕਿਸੇ ਵੀ ਸੜਕ ਨੇ ਜਿਹੜਾ ਹੈ ਕਿਸੇ ਨੇ ਵੀ ਇਸ ਸੜਕ ਬਣਾਉਣ ਦੀ ਗੱਲ ਨਹੀਂ ਕੀਤੀ। ਇਸ ਸੜਕ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਸੀ ਅਤੇ aam admi party ਦੀ ਸਰਕਾਰ ਆਉਂਦਿਆਂ ਸਾਰ ਹੀ ਅਸੀਂ ਵਾਅਦਾ ਕੀਤਾ ਸੀ ਕਿ ਅੱਜ ਉਹ ਵਾਅਦਾ ਪੂਰਾ ਕਰ ਰਹੇ ਹਾਂ।
ਆਪਾਂ ਇਸ ਵੇਲੇ ਅਜਨਾਲਾ ਸ਼ਹਿਰ ਦੇ ਵਿੱਚ ਅਜਨਾਲਾ ਚੁਗਾਵਾਂ ਰੋਡ ਦੇ ਉੱਤੇ ਜਿਹੜਾ ਖੜੇ, ਅਜਨਾਲਾ ਜਿਹੜੀ ਮੇਨ ਏਅਰਪੋਰਟ ਰੋਡ ਸੀਗੀ, ਡੇਰਾ ਬਾਬਾ ਨਾਨਕ ਰੋਡ ਸੀਗੀ, ਉਹ ਸ਼ਹਿਰ ਦੇ ਵਿੱਚ ਪਹਿਲਾਂ ਅਸੀਂ ਬਣਾਈ ਹੈ। ਫਿਰ ਫਤਿਹਗੜ੍ਹ ਚੂੜੀਆਂ ਰੋਡ ਜਿਹੜੀ ਉਹ ਬਣਾਈ। ਇਹ ਜਿਹੜੀ ਰੋਡ ਸੀ ਅਜਨਾਲਾ ਚੁਗਾਵਾਂ, ਪਿਛਲੇ ਪੰਦਰਾਂ ਸਾਲਾਂ ਤੋਂ ਬਹੁਤ ਬੁਰੀ ਹਾਲਤ ਸੀਗੀ, ਬਹੁਤ ਹੀ ਮਾੜੀ ਹਾਲਤ ਸੀਗੀ, ਕਿਸੇ ਨੇ ਨਹੀਂ ਬਣਾਈ। ਆਪਾਂ ਇਹਦੇ ਤੇ ਗਿਆਰਾਂ ਕਰੋੜ ਰੁਪਈਆ ਲਾ ਕੇ ਇਹਨੂੰ ਹੁਣ ਇਹਦਾ ਕੰਮ ਸ਼ੁਰੂ ਕੀਤਾ। ਪਹਿਲਾਂ ਪੱਥਰ ਪਾਇਆ ਸੀਗਾ, ਹੁਣ ਪੰਦਰਾਂ ਤਰੀਕ ਤੱਕ ਇਹਦੇ ਤੇ ਲੁੱਕ ਪੈਣੀ ਜਿਹੜੀ ਅੱਜ ਸ਼ੁਰੂ ਹੋਈ ਹੈ। ਇਹ ਸੜਕ ਜਿਹੜੀ ਆ ਚੁਗਾਵੇਂ ਤੋਂ ਵੀ ਅੱਗੇ ਲੰਘ ਜਾਂਦੀ ਆ, ਚੁਗਾਵੇਂ ਤੋਂ ਅੱਗੇ ਅਟਾਰੀ ਤੱਕ ਜਿਹੜੀ ਇਹ ਚੱਲ ਜਾਂਦੀ ਹੈ। ਸਾਰੀ ਸੜਕ ਏ ਵਨ ਬਣਾ ਦੇਣੀ ਹੈ ਤਾਂ ਜੋ ਲੋਕ ਸੌਖੇ ਹੋ ਜਾਣ। ਸਾਡਾ ਤਾਂ ਮਤਲਬ ਜਿਹੜਾ ਰਿਆੜਾਂ ਤੋਂ ਲੱਗ ਕੇ ਮੰਡੀ, ਦਾਣਾ ਮੰਡੀ ਤੇ ਆਹ ਸਾਰਾ ਇਲਾਕਾ ਜਿਹੜਾ ਹੈ, ਇਹ ਬਹੁਤ ਬੁਰੀ ਹਾਲਤ ਸੀਗੀ। ਸੋ ਉਹ ਮਤਲਬ ਜਿਹੜੀ ਪਹਿਲਾਂ ਸਾਡੇ ਪੀ ਡਬਲਯੂ ਡੀ ਦੇ ਅਧਿਕਾਰੀਆਂ ਨੇ, ਐਸ ਡੀ ਓ ਸਾਹਿਬ, ਜੇ ਈ ਸਾਹਿਬ ਸਾਰੇ ਸਾਡੇ ਨਾਲ ਆ, ਇਹਨਾਂ ਨੇ ਪਹਿਲਾਂ ਵੀ ਦੂਜੀਆਂ ਰੋਡਸ ਬਹੁਤ ਅੱਛੀਆਂ ਬਣਾਈਆਂ ਤੇ ਆਹ ਰੋਡ ਤੇ ਵੀ ਅੱਜ ਕੰਮ ਸ਼ੁਰੂ ਹੋ ਗਿਆ। ਤੇ ਮੈਂ ਕੰਮ ਦੇਖਣ ਆਇਆ ਸੀਗਾ ਕਿ ਕਿਸੇ ਤਰ੍ਹਾਂ ਦੀ ਕੰਮ ਦੇ ਵਿੱਚ ਕਮੀ ਨਾ ਹੋਵੇ ਜਾਂ ਜਿਹੜਾ ਮਟੀਰੀਅਲ ਪੈ ਰਿਹਾ ਉਹ ਕਿਸ ਤਰ੍ਹਾਂ, ਉਹਦੇ 'ਚ ਕੋਈ ਮੁੜ ਕੇ ਸ਼ਿਕਾਇਤ ਨਾ ਕਰਨ ਲੋਕ, ਉਹ ਦੇਖਣ ਆਇਆ। ਉਹ ਬਹੁਤ ਵਧੀਆ ਮਟੀਰੀਅਲ ਪਾ ਰਹੇ। ਉਹਦੇ ਦੀ ਫਾਈਨਲ ਜਿਹੜੀ ਆ ਉਹ ਅਜੇ ਫਰਵਰੀ 'ਚ ਜਾ ਕੇ ਹੋਊਗੀ। ਹੁਣ ਪਹਿਲਾਂ ਕਿਉਂਕਿ ਲੁੱਕ ਦਾ ਕੰਮ ਜਿਹੜਾ ਪੰਦਰਾਂ ਦਸੰਬਰ ਤੱਕ ਹੀ ਹੋ ਸਕਦਾ, ਉਹ ਤੋਂ ਬਾਅਦ ਬਾਕੀ ਆਪਾਂ ਪੰਦਰਾਂ ਫਰਵਰੀ ਤੋਂ ਬਾਅਦ ਜਿਹੜਾ ਦੁਬਾਰਾ ਜਦੋਂ ਧੁੱਪਾਂ ਲੱਗ ਗਈਆਂ ਦੁਬਾਰਾ ਮਤਲਬ ਜਿਹੜਾ ਸਟਾਰਟ ਕਰਾਂਗੇ। ਸੋ ਪੰਦਰਾਂ ਦਸੰਬਰ ਤੱਕ ਆਪਾਂ ਕਾਫੀ ਕਰ ਦੇਣਾ। ਜਿੱਦਾਂ ਸਾਰਾ ਅਜਨਾਲਾ ਪਿਛਲੇ ਪੰਦਰਾਂ ਸਾਲਾਂ ਤੋਂ ਲੋਕਾਂ ਦੇ ਸਿਰ 'ਚ ਵਿਚਾਰਿਆਂ ਦੇ ਘੱਟਾ ਪੈਂਦਾ, ਐਕਸੀਡੈਂਟ ਹੁੰਦੇ, ਮੋਟਰਸਾਈਕਲ ਗੱਡੀਆਂ ਨਾਲ ਲੋਕਾਂ ਦੀਆਂ ਟੁੱਟਦੀਆਂ। ਔਰ ਪੰਦਰਾਂ ਸਾਲ ਪਹਿਲਾਂ ਇੱਥੇ ਸੀਵਰੇਜ ਪੁੱਟ ਕੇ ਛੱਡਤਾ ਪਿਓ ਦੇ ਪੁੱਤਾਂ ਨੇ, ਮੁੜ ਕੇ ਨਾ ਸੜਕ ਬਣਾਈ ਨਾ ਸੀਵਰੇਜ ਵਾਲੇ ਟੋਏ ਪੋੜੇ। ਹੁਣ ਆ ਕੇ ਉਹ ਅਸੀਂ ਠੀਕ ਕਰਾਇਆ ਔਰ ਬੜੇ ਜੱਬਾਂ ਨਾਲ ਕਰਾਇਆ, ਬਹੁਤ ਮਤਲਬ ਸੀਐਮ ਸਾਹਿਬ ਨਾਲ ਮਤਲਬ ਮੀਟਿੰਗ ਕਰਕੇ ਬੜਾ ਔਖਾ ਹੋ ਕੇ ਮਤਲਬ ਜਿਹੜਾ ਇਹ ਆਪਾਂ ਕਰਾਇਆ। ਸੋ ਮੈਂ ਅੱਜ ਇਹ ਕੰਮ ਜਿਹੜਾ ਸੀਗਾ ਉਹ ਦੇਖਣ ਆਇਆ, ਕੰਮ ਬਹੁਤ ਵਧੀਆ ਕੁਆਲਿਟੀ ਦਾ ਕੰਮ ਹੋ ਰਿਹਾ, ਇਸ ਕਰਕੇ ਮੈਂ ਅੱਜ ਨਾਲ ਆਇਆ।
ਹਲਕੇ 'ਚ ਹੋਰ ਵੀ ਕਾਫੀ।
ਤੁਸੀਂ ਪੰਜ ਸੜਕਾਂ ਤੁਹਾਨੂੰ ਉਦੋਂ ਦੱਸੀਆਂ ਸੀਗੀਆਂ, ਮਤਲਬ ਜਿਹੜੀਆਂ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਕਰੀਬ ਸਤਾਈ ਕਰੋੜ ਦੀਆਂ ਉਹ ਮਤਲਬ ਜਿਹੜਾ ਉਹਦਾ ਕੰਮ ਹੋ ਰਿਹਾ। ਉਹਦਾ ਇੱਕ।